ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆ ਮੇਰੇ YouTube ਦੇ ਚੈਨਲ ਨੇ, ਕੈਫੀ ਰੈੱਡ ਐਪਲ ਭੂਰੀ ਵਾਲਾ ਬਾਰਬਰ ਘੈਂਟ ਬਲਜੋਤ। ਇੰਸਟਾਗ੍ਰਾਮ ਆਈਡੀ ਵੀ ਆ ਤੇ YouTube ਤੇ ਮੈਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਮੈਂ ਤੁਹਾਨੂੰ ਘੈਂਟ ਘੈਂਟ ਜੇ ਜਾਇਕੇ ਦਿਖਾਊਂਗਾ। ਮੈਂ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦਾ ਗਾ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਗਾ ਤੇ ਰੇਹੜੀਆਂ ਲਾਈਆਂ ਹੋਈਆਂ ਨੇ ਰੋਡ ਸਾਈਡ ਤੇ, ਜਿਨ੍ਹਾਂ ਦਾ ਕੰਮ ਬਹੁਤ ਹੀ ਘੱਟ ਚੱਲਦਾ ਗਾ ਤੇ ਸਵਾਦ ਸਵਾਦ ਵਧੀਆ ਖਾਣਾ ਬਣਾ ਰਹੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਵਧੀਆ ਪ੍ਰਮੋਟ ਕਰਨਾ ਚਾਹ ਰਿਹਾ ਗਾ। ਤੁਸੀਂ ਮੇਰੀ ਹੈਲਪ ਕਰ ਸਕਦੇ ਹੋ ਸਿਰਫ ਇੱਕ ਬਟਨ ਦਬਾ ਕੇ, ਸਬਸਕ੍ਰਾਈਬ ਕਰਕੇ। ਤੁਹਾਡਾ ਕੁਝ ਨਹੀਂ ਜਾਂਦਾ, ਸਿਰਫ ਇੱਕ ਕਲਿੱਕ ਕਰਨੀ ਆ। ਸੋ ਦੋਸਤੋ, ਆ ਮੇਰਾ ਚੈਨਲ ਹੈ ਕੈਫੀ ਰੈੱਡ ਐਪਲ, ਆ ਪਹਿਲਾ ਵਾਲਾ ਕੈਫੀ ਰੈੱਡ ਐਪਲ, ਇਹਨੂੰ ਤੁਸੀਂ ਕਰੋ ਸਬਸਕ੍ਰਾਈਬ ਤੇ ਮੇਰੇ ਲਾਈਵ ਰਹਿਣ ਦੀ। ਤੁਸੀਂ ਮੈਨੂੰ ਇੱਕ ਚੀਜ਼ ਹੋਰ ਦੱਸ ਸਕਦੇ ਹੋ, ਮੈਨੂੰ ਤੁਸੀਂ ਦੱਸ ਸਕਦੇ ਹੋ ਕਿ ਮੈਂ ਕਿਹਦੀ ਵੀਡੀਓ ਬਣਾਵਾਂ। ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਹੈਗਾ ਰੋਡ ਸਾਈਡ ਜਾਂ ਕੋਈ ਫੇਮਸ ਫੂਡ ਵਾਲਾ ਹੈਗਾ, ਸਟਰੀਟ ਫੂਡ ਵਾਲਾ, ਕੋਈ ਵੀ ਚੀਜ਼ ਹੈ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਮੈਂ ਵੀਡੀਓ ਉਹਦੀ ਬਣਾਵਾਂ। ਤੁਸੀਂ ਜਿੱਥੇ ਵੀ ਪੰਜਾਬ ਦੇ ਵਿੱਚ, ਮੈਂ ਉੱਥੇ ਆ ਜਾਵਾਂਗਾ, ਫ੍ਰੀ ਕਰਾਂਗਾ, ਫ੍ਰੀ ਵੀਡੀਓ ਬਣਾਵਾਂਗੇ, ਤੁਹਾਡਾ ਨਾਮ ਮੈਂਸ਼ਨ ਕਰਾਂਗੇ ਉਹਦੇ ਵਿੱਚ। ਸੋ ਦੋਸਤੋ, ਆ ਮੇਰਾ ਚੈਨਲ ਹੈ ਕੈਫੀ ਰੈੱਡ ਐਪਲ, ਪਲੀਜ਼ ਤੁਸੀਂ ਇਹਨੂੰ ਸਬਸਕ੍ਰਾਈਬ ਕਰੋ। ਦੋਸਤੋ, ਮੇਰਾ ਮਕਸਦ ਆਹੀ ਆ ਕਿ ਜਿਹੜੇ ਵੀ ਰੋਡ ਸਾਈਡ ਨੇ ਉਹਨਾਂ ਨੂੰ ਫੇਮਸ ਕਰਨਾ ਤੇ ਉਹਨਾਂ ਦਾ ਕੰਮ ਚਲਾਉਣਾ, ਤਾਂ ਕਿ ਆਪਾਂ ਨੂੰ ਤੇ ਤੁਹਾਨੂੰ ਦੁਆ ਮਿਲੂਗੀ ਉਹਨਾਂ ਦੀ ਤੇ ਉਹਨਾਂ ਦਾ ਕੰਮ ਚੱਲ ਪਊ। ਆਪਾਂ ਪੰਜਾਬੀ ਹਾਂ ਤੇ ਪੰਜਾਬੀਆਂ ਦੇ ਕੰਮ ਆਵਾਂਗੇ। ਆਪਾਂ ਜ਼ਰੂਰੀ ਨਹੀਂ ਹੈ ਕਿ ਪੰਜਾਬੀਆਂ ਦੇ ਵੀ ਮਤਲਬ ਹੈ ਨਾ, ਪੰਜਾਬੀ ਜਿਹੜਾ ਕੋਈ ਹੈਗਾ ਜਾਂ ਕੋਈ ਪਰਦੇਸੀ ਭਾਈਚਾਰਾ ਗਾ, ਆਪਾਂ ਯਾਰ ਕਿਸੇ ਨਾਲ ਕਿਸੇ ਦਾ ਮਾੜਾ ਨਹੀਂ ਕਰਨਾ। ਆਪਾਂ ਨੇ ਸਾਰਿਆਂ ਦੀ ਵੀਡੀਓ ਬਣਾਉਣੀ ਆ ਤੇ ਹੋ ਸਕੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਵਿਊ ਵੱਧ ਆਉਣ, ਉਹਨਾਂ ਨੂੰ ਲੋਕ ਦੇਖਣ ਤੇ ਕਹਿਣ ਦਾ ਭਾਵ ਉਹਨਾਂ ਦਾ ਕੰਮ ਚੱਲੇ। ਸੋ ਇਸ ਕਰਕੇ ਹੀ ਮੈਂ ਆਹ ਚੈਨਲ ਬਣਾਇਆ ਗਾ। ਸੋ ਤੁਸੀਂ ਕੀ ਕਰਨਾ ਗਾ, ਲਾਈਕ ਕਰਨਾ ਗਾ ਤੇ ਕਮੈਂਟਾਂ ਦੇ ਵਿੱਚ ਦੱਸਣਾ ਗਾ ਕਿ ਬਾਈ ਜੀ ਤੁਸੀਂ ਵੀਡੀਓ ਬਣਾਉਣ ਸਾਡੇ ਇਲਾਕੇ 'ਚ ਆਓ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ, ਸ਼ੇਰਪੁਰ ਹੋ ਗਿਆ, ਕਿੱਥੇ ਵੀ ਹੋ ਗਿਆ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਜਿੱਥੇ ਵੀ ਤੁਸੀਂ ਕਹੋਗੇ ਤੁਹਾਡਾ ਭਰਾ ਕੈਫੀ ਉੱਥੇ ਹਾਜ਼ਰ ਆ। ਸੋ ਤੁਸੀਂ ਕਰਨਾ ਕੀ ਆ, ਮੇਰੇ ਚੈਨਲ ਨੂੰ ਕਰਨਾ ਗਾ ਸਬਸਕ੍ਰਾਈਬ। ਆ ਮੇਰਾ ਫਸਟ ਲਾਈਵ ਆ, ਸੋ ਦੇਖਦੇ ਆ ਇਹਨੂੰ ਕਿੰਨੇ ਵਿਊ ਆਉਂਦੇ ਨੇ ਤੇ ਕਿਹੜਾ ਕਿਹੜਾ ਬਈ ਲਾਈਕ ਕਰਦਾ ਗਾ। ਸੋ ਜ਼ਰੂਰ ਦੱਸਿਓ। Thank you ਜੀ। ਆਹ ਆਪਣਾ ਚੈਨਲ ਆ, ਮੈਂ ਤੁਹਾਨੂੰ ਵਾਰ ਵਾਰ ਦੱਸ ਦਿੰਦਾ ਗਾ, ਠੀਕ ਹੈ ਜੀ। ਕੈਫੀ ਰੈੱਡ ਐਪਲ। ਸੋ ਦੋਸਤੋ, ਜ਼ਰੂਰ ਤੁਸੀਂ ਇਹਨੂੰ ਕਰਨਾ ਗਾ।
ਸੋ ਹਾਂਜੀ, ਹੈਪੀ ਘੈਂਟ ਬਲਜੋਤ। ਸੋ ਜ਼ਰੂਰ ਬਈ ਤੁਹਾਡੇ ਇਲਾਕੇ 'ਚ ਆਵਾਂਗੇ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਹੜੇ ਇਲਾਕੇ 'ਚ ਆਵਾਂ। ਆਹ ਮੇਰਾ ਚੈਨਲ ਹੈ Kaify red Apple, Dhuri ਵਾਲਾ ਬਾਰਬਰ ਤੇ ਘੈਂਟ ਬਲਜੋਤ। ਸੋ ਆ ਇੰਸਟਾਗ੍ਰਾਮ ਆਈਡੀ ਆ ਪੰਜਾਬ ਰੋਸਟ ਤੇ ਹਰਸ਼ ਬਲਜੋਤ। ਜ਼ਰੂਰ ਇਹਨਾਂ ਨੂੰ ਫੋਲੋ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰੋ। ਆਪਾਂ ਤੁਹਾਡੀ ਹੈਲਪ ਲਈ ਤੇ ਜਿਹੜੇ ਰੋਡ ਸਾਈਡ ਬਿਜ਼ਨਸ ਕਰ ਰਹੇ ਨੇ ਉਹਨਾਂ ਦੀ ਹੈਲਪ ਲਈ ਆਪਾਂ ਅੱਗੇ ਆਵਾਂਗੇ। ਸੋ ਆਪਾਂ ਪੰਜਾਬ ਨੂੰ ਅੱਗੇ ਲਿਆਈਏ। ਸੋ ਜੋ ਕਿ ਪੰਜਾਬੀ ਬੰਦੇ ਨੇ ਉਹ ਆਪਣਾ ਕੰਮ ਕਰ ਸਕਣ। ਜਦੋਂ ਆਪਾਂ ਉਹਨਾਂ ਦਾ ਕੰਮ ਚੱਲਦਾ ਦੇਖੂਗਾ ਤੇ ਹੋਰ ਵੀ ਭਾਈਚਾਰੇ ਵਾਲੇ, ਪੰਜਾਬੀ ਵਾਲੇ, ਕਮਿਊਨਿਟੀ ਵਾਲੇ, ਪੰਜਾਬੀ ਕਮਿਊਨਿਟੀ ਜਿਹੜੇ ਕਿ ਸੰਗ ਮੰਨਦੇ ਨੇ, ਉਹ ਕੰਮ ਕਰਨ ਨੂੰ ਹਾਜ਼ਰ ਹੋਣਗੇ। ਹੁਣ ਵੀ ਤੁਸੀਂ ਦੇਖਦੇ ਹੋ ਰੇਹੜੀਆਂ ਸਾਈਕਲਾਂ 'ਤੇ, ਕਈ ਗੱਡੀਆਂ 'ਤੇ ਆਪਣੀ ਛੋਟੀ ਜਿਹੀ ਸਟਾਲ ਲਾ ਕੇ ਕੋਈ ਸਰ੍ਹੋਂ ਦਾ ਸਾਗ ਵੇਚਦਾ ਗਾ, ਕੋਈ ਮੋਮੋਜ਼ ਵੇਚਦਾ ਗਾ, ਪਰ ਉਹ ਕੀ ਹੁੰਦੇ ਨੇ, ਪਿਓਰ ਹੁੰਦੇ ਨੇ ਅਤੇ ਸਾਫ਼ ਸੁਥਰਾ ਕੰਮ ਕਰਦੇ ਨੇ ਆਪਣੇ ਪੰਜਾਬੀ। ਸੋ ਆਪਾਂ ਜ਼ਰੂਰ ਉਹਨਾਂ ਨੂੰ ਸਪੋਰਟ ਕਰੀਏ ਅਤੇ ਆਪਣੇ ਭਾਈ ਨੂੰ ਵੀ ਸਪੋਰਟ ਕਰੋ, Kaify red Apple ਨੂੰ। ਸੋ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ, ਮਿਲਦੇ ਹਾਂ ਆਪਾਂ ਨੈਕਸਟ ਲਾਈਵ 'ਚ। ਦੇਖਦੇ ਹਾਂ ਆਪਾਂ ਆ ਮੇਰੇ ਪਹਿਲੇ ਲਾਈਵ ਨੂੰ ਕਿੰਨਾ ਕੁ ਪਿਆਰ ਮਿਲਦਾ ਹੈ। Thank you ਜੀ।